ਮੈਂ ਅਜੈਬ ਸਿੰਘ ਰੱਬ, ਪਿੰਡ ਪਿੱਪਲੀ ਤੋਂ। ਇੱਥੇ ਰਾਤ ਪਿੱਪਲੀ ਜਿਹੜਾ ਇਹ ਹਮਲਾ ਹੋਇਆ ਹੈ ਸਵਰਨ ਸਿੰਘ ਦੇ ਪਰਿਵਾਰ ਤੇ, ਬਹੁਤ ਮੰਦਭਾਗੀ ਗੱਲ ਹੋਈ। ਜ਼ਮੀਨ ਦਾ ਕੋਈ ਝਗੜਾ ਸੀ ਤੇ ਉਹ ਜ਼ਮੀਨ ਦਾ ਝਗੜੇ ਵਾਲੇ ਬੰਨੇ ਤੇ ਗਏ ਨਹੀਂ, ਉਹਨਾਂ ਨੇ 100 ਕੁ ਬੰਦਾ ਇਕੱਠਾ ਕਰਕੇ ਤੇ ਲਿਆ ਕੇ ਤੇ ਹਮਲਾ ਕੀਤਾ, ਬੜੀ ਘਰ ਦੀ ਤੋਂ। ਇਹ ਆਏ ਨੇ।
ਉਹਨਾਂ ਦਾ ਕੀ ਨਾਮ?
ਤੇ ਉਹ ਅੰਦਰ ਰੋਟੀਆਂ ਪਕਾਉਂਦੀ ਸੀ ਤੇ ਉਹ ਜਿਹੜਾ ਮੇਰੇ ਘਰ ਵਾਲਾ ਸੀ, ਉਹਨੂੰ ਬਿੱਟੂ ਨਾਂ ਸੀ, ਬਲਵਿੰਦਰ ਸਿੰਘ। ਉਹ ਇੱਥੇ ਬਾਹਰ ਕੂਲਰ ਲਾ ਕੇ ਇੱਥੇ ਬੈਠਾ ਸੀ। ਤੇ ਉਹ ਇਹ 8:15 ਵਜੇ ਦੀ। ਅੱਛਾ। ਹਾਂ, 8:15 ਵਜੇ ਦੇ ਗੇੜ। ਉਹ ਅੰਦਰ ਵੜਿਆ ਤੇ ਉਹਨਾਂ ਨੇ ਪਹਿਲਾਂ ਉਹਨੂੰ ਸੱਟਾਂ ਸੁੱਟਾਂ ਮਾਰੀਆਂ ਤੇ ਮੁੜ ਕੇ ਉਹਦੀ ਘਰ ਵਾਲੀ ਦੇ ਉਹ ਵੀ ਗਲ ਪੈ ਗਏ, ਉਹਨੂੰ ਸੱਟਾਂ ਸੁੱਟਾਂ ਮਾਰੀਆਂ, ਵਾਲੀਆਂ ਲਾਹ ਕੇ, ਕੰਨ ਦੋਵੇਂ ਤੋੜ ਤੇ ਰਾਤੀ ਟਾਂਕੇ ਲਵਾਏ ਉਹਦੇ।
ਤੇ ਨਾਲੇ ਬਹੁਤ ਭੰਨ ਤੋੜ ਤੇ ਇੰਨੀ ਕਰਤੀ, ਮੇਰੇ ਖਿਆਲ ਘੱਟੋ ਘੱਟ 2 ਲੱਖ ਦਾ ਨੁਕਸਾਨ ਹੀ ਕਰਤਾ। ਏਸੀ ਭੰਨ ਤੇ, ਫਰਿੱਜਾਂ ਤੋੜਤੀਆਂ ਨਵੀਆਂ, ਟੋਲਟਾਂ ਟੂਲਟਾਂ ਸਭ ਕੁਝ ਤੋੜਤਾ। ਮੇਰਾ ਟਰੈਕਟਰ ਅੰਦਰੋਂ ਕੱਢਿਆ, ਉਹ ਟਰੈਕਟਰ ਕੱਢ ਕੇ ਤੇ ਇੱਥੇ ਮਾਰਿਆ, ਟਰੈਕਟਰ ਵੀ ਭੰਨਤਾ। ਉਧਰ ਗੱਡੀ ਸੀ ਪਰਲੇ ਬੰਨੇ, ਉਹ ਪਰਲੇ ਘਰ ਖੜੀ, ਉਹ ਗੱਡੀ ਵੀ ਤੋੜਤੀ। ਫਿਰ ਉਹ ਟਰੈਕਟਰ ਮਾਰ ਕੇ ਬਰਾਂਡੇ ਦੀ ਕੰਧ ਵੀ ਤੋੜਤੀ, ਉਹ ਅੰਦਰ ਪਰਲੇ ਘਰ ਦੇ। ਹਾਂ, ਟਰੈਕਟਰ ਵੀ ਭਜਾ ਕੇ ਲੈ ਗਏ, ਮੋਟਰਸਾਈਕਲ ਵੀ ਭਜਾ ਕੇ ਲੈ ਗਏ, ਮੋਬਾਈਲ ਮੂਲ ਕੱਢ ਕੇ ਲੈ ਗਏ, ਸੋਨਾ ਲੈ ਗਏ, ਪੈਸੇ ਲੈ ਗਏ, ਅਲਮਾਰੀਆਂ ਤੋੜ।
ਉਹਦੀ ਹਾਲਤ ਥੋੜ੍ਹੀ ਕਿੱਧਰ ਜਾ ਰਹੀ ਹੈ। ਕਿਸੇ ਵੱਲੋਂ ਨਾ ਇਹਨਾਂ ਨੇ ਹੱਥ ਪਾਇਆ, ਨਾ ਜਲੰਧਰ ਵਾਲਿਆਂ ਨੇ, ਕਿਉਂਕਿ ਰਾਤ ਦਾ ਪੀਜੀਆਈ ਆ, ਇਹ ਬੋਲੇ ਬਾਲਾ ਵੀ ਕੋਮਾ 'ਚ ਹੈ।
ਮੇਰੇ ਕੋਲ ਗੱਡੀਆਂ ਭਰੀਆਂ ਨੇ ਜਾਂ 100 ਤੋਂ ਉੱਤੇ ਦੀ। ਬਸ ਪਤਾ ਨਹੀਂ ਰੌਲਾ ਤਾਂ ਪੈਲੀ ਪੂਲੀ ਦਾ, ਬਾਕੀ ਬੰਦੇ ਮਾਰਦੇ ਆ। ਘਰ ਦੇ ਤੋੜ ਤੋੜ ਫੋੜ ਤੋਂ ਮਗਰਲੀ ਪੈਲੀ ਦਾ ਨਹੀਂ, ਇਹ ਤਾਂ ਗੁੰਡਾਗਰਦੀ ਹੋ ਗਈ ਹੈ।
ਹਾਂ, ਇਹ ਤਾਂ ਨਹੀਂ ਲੱਗ ਇੱਥੋਂ ਦੀ ਵਰਤੋਂ ਕਰਨੀ ਸੀ ਗੁਰਦੁਆਰੇ ਨਾਲ। ਇਹ ਤਾਂ ਕਸ਼ਮੀਰ ਕੌਰ, ਇਹ ਵੀ ਦਾਖਲ ਹੈ। ਇੱਥੇ ਜਾ ਕੇ ਉਹਦਾ ਗਿਆਨੀ ਜਿਹੜਾ ਉਹਨੇ ਰੱਖਿਆ ਉੱਥੇ ਪਿਸਤੌਲ ਤੇ ਜਿਹੜੇ ਨਾਲ ਸੀ ਉਹਦੇ, ਇਹਨਾਂ ਨੇ ਅੱਗੋਂ ਆਏ ਨੇ ਗੋਲੀਆਂ।
ਦਰਬਾਰਾ ਸਿੰਘ ਸੀ, ਉਹ ਦਾਰਾ ਸਿੰਘ। ਕਿੱਥੇ ਬੱਚੀ ਕੁੜੀ ਦੇ? ਕੁੜੀ ਕਿੱਥੇ ਛੋਟੀ? ਆ ਕੁੜੀ 12 ਸਾਲ ਦੀ ਕੁੜੀ। ਇੱਥੋਂ ਉਹਨਾਂ ਚਾਬੀਆਂ ਲਾਹੀਆਂ ਟਰੈਕਟਰ ਦੀਆਂ, ਮੋਟਰਸਾਈਕਲ ਦੀਆਂ। ਇੱਥੇ ਜੋ ਉਹਨਾਂ ਦਾ ਕੈਸ਼ ਇਕੱਠਾ ਸੀ, ਉਹ ਕੱਢਿਆ ਸਾਰਾ ਉਹਨਾਂ ਨੇ। ਜੋ ਚਾਬੀਆਂ ਲਾਹੀਆਂ ਇੱਥੋਂ। ਹਾਂ।
ਇੱਕ ਬਾਹਰਲੇ ਕਮਰੇ ਦੇ ਵਿੰਡੋ ਲੱਗੀ ਹੋਈ ਹੈ, ਉੱਥੋਂ ਇਹਨਾਂ ਦਾ ਸੀਗਾ।
ਜੋ ਵੀ ਇਹਨਾਂ ਦਾ ਸਮਾਨ ਪਿਆ ਸੀ ਉੱਥੇ, ਉਹਦਾ ਕਾਗਜ਼ ਪੱਤਰ, ਜੋ ਪੈਸਾ ਟਕਾ ਸਭ ਉੱਥੇ ਸੀ ਜਾਂਦਾ। ਔਰ ਸੋਨਾ ਸਾਨਾ ਵੀ।
ਤੁਸੀਂ ਨਾ ਉਹਨਾਂ ਨੂੰ ਪਤਾ ਵੇਖ ਕੇ ਸਰ।
ਇੱਧਰ ਟਰੈਕਟਰ ਖੜਾ ਸੀ ਇੱਥੇ ਅੱਗੇ।
ਹਾਂ, ਇੱਧਰ ਸੀ। ਲੜਕੀ ਉਹਦੀ ਬਾਹਰ ਆਈ, ਉਹਦੇ ਕਹਿੰਦੇ ਜਿਹਦੇ ਵਿੱਚ।
ਹਾਂਜੀ, ਉਹ ਲੜਕੀ ਬਾਹਰ ਆ, ਉਹਨਾਂ ਦਾ ਸੋਨਾ ਵੀ ਇੱਥੇ ਹੀ ਪਿਆ ਸੀ ਉਹਨਾਂ ਦੇ ਕੋਲ ਮਸਾਂ।
ਤੇ ਫਿਰ ਇੱਧਰ ਗੱਡੀ ਖੜੀ, ਬੈਕ ਸਾਈਡ ਗੱਡੀ ਦੇ ਵਿੱਚ ਟਰੈਕਟਰ ਮਾਰਿਆ। ਫਿਰ ਉੱਥੋਂ ਮੋੜਿਆ ਟਰੈਕਟਰ ਤੇ ਉਹ ਗੱਡੀ ਵੀ ਮਰੀਜ਼ ਨੂੰ ਲੈ ਕੇ ਗਈ ਪਿੱਛੋਂ ਤੋਂ।
ਕਿਹੜੀ ਗੱਡੀ ਸੀ?
ਗਏ ਵੀ ਇਹ ਕੋਈ ਬੰਦਾ ਹੈ ਜਿਹਨੇ ਗੈਂਗ ਭੇਜਣਾ। ਇੱਕ ਬੰਦਾ ਗੈਂਗ ਭੇਜਣਾ।
ਇਹ ਸਰਦਾਰ ਸਵਰਨ ਸਿੰਘ ਦਾ ਘਰ ਆ ਜਿੱਥੇ ਆਪਾਂ ਖੜੇ ਹੈਗੇ ਆ। ਇਹ ਉਹਦੇ ਚਾਰ ਪੁੱਤਰ ਹੈਗੇ ਜੀ। ਪਹਿਲੋਂ ਹੀਰਾ ਸਿੰਘ, ਫਿਰ ਬਲਵਿੰਦਰ ਸਿੰਘ, ਬਲਜਿੰਦਰ ਸਿੰਘ ਤੇ ਜਗਜੀਤ ਸਿੰਘ। ਇਹ ਕੋਈ ਕਰੀਬ ਪਿਛਲੇ 50 ਸਾਲ ਤੋਂ ਵੱਧ ਤੋਂ ਇਹ ਜਿਹੜੀ ਜ਼ਮੀਨ ਹੈਗੀ ਹੈ, ਇੱਥੇ ਕਾਸ਼ਤ ਕਰ ਰਹੇ ਹੈਗੇ ਆ, ਘਰ ਬਣਾ ਕੇ ਰਹਿੰਦੇ ਹੈਗੇ ਆ। ਹੁਣ ਇਹ ਜ਼ਮੀਨ ਜਿਹੜੀ ਹੈਗੀ ਆ, ਜਿਹੜੇ ਸਾਡੀ ਇਨਵੈਸਟੀਗੇਸ਼ਨ 'ਚ ਹੁਣ ਜਿਹੜੀ ਗੱਲ ਆਈ ਹੈਗੀ ਆ, ਉਹ ਕੋਈ ਲੇਡੀ ਸੀਗੀ ਜਿਹਨੇ ਪਹਿਲੋਂ ਕੋਈ ਖਰੀਦੀ। ਉਹ ਲੇਡੀ ਜ਼ਮੀਨ ਜਿਹੜੀ ਹੈਗੀ ਗਾਂਹ ਤਲਵੰਡੀ ਬੂਟਿਆਂ ਦੇ ਆ ਦੋ ਚਾਚੇ ਤਾਏ ਦੇ ਪੁੱਤ ਭਰਾ ਦਾਰਾ ਸਿੰਘ, ਦਰਬਾਰਾ ਸਿੰਘ, ਉਹਨਾਂ ਨੂੰ ਸੇਲ ਕਰ ਗਈ ਹੈਗੀ। ਉਹ ਬੰਦੇ ਜਿਹੜੇ ਹੈਗੇ ਆ, ਉਹਨਾਂ ਨੇ ਜਿਹੜੇ ਦਰਬਾਰਾ ਸਿੰਘ, ਦਾਰਾ ਸਿੰਘ ਨੇ ਮੈਨੇਜ ਕਰਕੇ ਬੰਦੇ ਅਰੇਂਜ ਕਰਕੇ ਕੋਈ ਕਰੀਬ ਇਹਨਾਂ ਦੱਸਣ ਮੁਤਾਬਕ 100 ਦੇ ਕਰੀਬ ਬੰਦੇ, ਤੇ ਉਹ ਰਾਤ ਇਹਨਾਂ ਦੇ 8 ਕੁ ਵਜੇ ਆਏ ਆ। 8 ਵਜੇ ਉਹਨਾਂ ਨੇ ਹਮਲਾ ਬੋਲ ਕੇ ਇਹਨਾਂ ਦੇ ਗੇਟ ਗੂਟ ਤੋੜ ਕੇ ਅੰਦਰ ਵੜ ਕੇ ਸਮਾਨ ਦੀ ਭੰਨ ਤੋੜ ਕੀਤੀ। ਜਿਹੜੀ ਬੀਬੀ ਕਸ਼ਮੀਰ ਕੌਰ ਆ, ਜਿਹਦਾ ਬਿਆਨ ਆਇਆ ਸਾਡੇ ਕੋਲ, ਉਹਦੇ ਕੰਨਾਂ ਦੀਆਂ ਜਿਹੜੀਆਂ ਵਾਲੀਆਂ ਹੈਗੀਆਂ ਉਹ ਵੀ ਤੋੜ ਕੇ ਲਾਹ ਲਈਆਂ। ਉਹਦੇ ਪਿਸਤੌਲ ਨਾਲ ਡਰਾ ਕੇ ਤੇ ਉਹਨੂੰ ਕੋਈ ਮਤਲਬ ਕਿ ਭੱਜ ਨੱਠ ਵੀ ਨਹੀਂ ਕਰਨ ਦਿੱਤੀ ਕਿਸੇ ਬੰਨੇ ਨਾਲ ਰੌਲਾ ਪਾਉਣ ਦਾ। ਉਹਦੇ ਅੰਦਰੋਂ ਟਰੈਕਟਰ ਵੀ ਲੈ ਗਏ ਉਹਨਾਂ ਦਾ ਤੇ ਇੱਕ ਮੋਟਰਸਾਈਕਲ ਬੁਲਟ ਹੈਗਾ ਉਹ ਲੈ ਗਏ। ਤੇ ਜਿਹੜਾ ਉਹਨਾਂ ਦਾ ਰਿਹਾਇਸ਼ੀ ਕਮਰਾ ਵਾ, ਉਹਦੇ ਵਿੱਚ ਲੱਗੇ ਜਿਹੜਾ ਹੈਗਾ ਏਸੀ ਤੇ ਦੂਜੇ ਕਮਰੇ 'ਚ ਜਿਹੜੀ ਸਪਲਿਟ ਲੱਗੀ ਆ, ਉਹ ਦੋਵੇਂ ਏਸੀ ਵੀ ਤੋੜ ਕੇ ਤੇ ਅਲਮਾਰੀ ਦੇ ਵਿੱਚੋਂ ਇਹਨਾਂ ਦੇ ਗਹਿਣੇ ਤੇ ਨਗਦੀ ਤੇ ਇੱਕ ਜਿਹੜੀ ਇਹ ਝਗੜੇ ਵਾਲੀ ਜ਼ਮੀਨ ਹੈ, ਇਹਦੇ ਨਾਲ ਸੰਬੰਧਿਤ ਜਿਹੜੇ ਦਸਤਾਵੇਜ਼ ਹੈਗੇ ਆ, ਉਹ ਲੈ ਗਏ। ਜਾਂਦੇ ਜਾਂਦੇ ਟਰੈਕਟਰ ਦੇ ਨਾਲ ਆ ਹੀਰਾ ਸਿੰਘ ਦੀ, ਜਿੱਥੇ ਆਪਾਂ ਖੜੇ ਹੈਗੇ ਆ, ਇਹਦਾ ਗੇਟ ਵੀ ਤੋੜ ਗਏ। ਔਰ ਰੱਬੋਂ ਇਹ ਘਰ ਕੋਈ ਹੈ ਨਹੀਂ ਸੀ, ਜਿੰਦੇ ਵੇਖ ਕੇ ਮੁੜ ਗਏ ਹੋਣਗੇ ਜਾਂ ਲੋਕਾਂ ਦਾ ਇਕੱਠ ਹੁੰਦਾ ਵੇਖ ਕੇ। ਤੇ ਜਿਹੜਾ ਨਾਲ ਇਹਦੇ ਐਡਜੋਇਨਿੰਗ ਪਾਰਟ ਹੈਗਾ ਵਾ ਬਲਜਿੰਦਰ ਸਿੰਘ, ਉਹਦੇ ਘਰ ਦਾ ਗੇਟ ਵੀ ਟਰੈਕਟਰ ਨਾਲ ਤੋੜ ਕੇ, ਅੰਦਰੋਂ ਜਿਹੜਾ ਬਰਾਂਡੇ ਦਾ ਜੰਗਲਾ ਤੋੜ ਕੇ, ਕਾਰ ਦੇ ਵਿੱਚ ਵੀ ਮਾਰ ਕੇ ਤੇ ਉਹਨਾਂ ਨੂੰ ਵੀ ਡਰਾ ਧਮਕਾ ਕੇ, ਧਮਕੀਆਂ ਦੇ ਕੇ ਮਾਰ ਦੇਣਗੇ। ਤੇ ਇੱਥੋਂ ਉਹ ਚਲ ਗਏ। ਜਿਹੜਾ ਬਲਵਿੰਦਰ ਸਿੰਘ ਆ, ਉਹ ਪੀਜੀਆਈ ਆ ਤੇ ਉਹਦੀ ਵੀ ਸਟੇਟਮੈਂਟ ਲਵਾਂਗੇ ਜੇ ਉਹ ਫਿੱਟ ਨਹੀਂ ਗਾ ਬਿਆਨ ਦੇਣ ਦੇ, ਬੋਲਦਾ ਚੱਲਦਾ ਨਹੀਂ। ਜਿਹੜੀ ਬੀਬੀ ਕਸ਼ਮੀਰ ਕੌਰ ਹੈਗਾ, ਉਹਦਾ ਅਸੀਂ ਬਿਆਨ ਲੈ ਕੇ ਇਹ ਜਿਹੜੇ ਕਸੂਰਵਾਰ ਆ, ਉਹਨਾਂ ਦੇ ਖਿਲਾਫ ਇਰਾਦਾ ਕਤਲ ਦੀਆਂ ਧਾਰਾ ਤੇ ਲੁੱਟ ਖੋਹ ਦੀਆਂ ਸਾਰੀਆਂ ਲਾ ਕੇ ਤੇ ਮੁਕੱਦਮਾ ਦਰਜ ਕਰਤਾ। ਤਫਤੀਸ਼ ਸਾਡੀ ਚੱਲ ਰਹੀ ਹੈਗੀ। ਜਲਦੀ ਅਰੈਸਟ ਕਰ ਲਾਂਗੇ। ਸਾਨੂੰ ਉਹਨਾਂ ਦੇ ਖੁਰਾ ਖੋਜ ਮਿਲਣੇ ਸ਼ੁਰੂ ਹੋ ਗਏ ਆ। ਪਹਿਲੋਂ ਤੇ ਰਾਤ ਮੈਂ ਇੱਥੋਂ ਤੇ 2 ਕੁ ਵਜੇ ਗਏ ਆ ਤੇ ਉਦੋਂ ਕੁਝ ਜੇ ਇਹਨਾਂ ਦਾ ਕੋਈ, ਇਹਨਾਂ ਨੂੰ ਦਾਰਾ ਸਿੰਘ ਦਰਬਾਰਾ ਸਿੰਘ ਬਗੈਰ ਹੋਰ ਕਿਸੇ ਦਾ ਪਤਾ ਨਹੀਂ ਸੀ ਲੱਗਦਾ। ਹੁਣ ਸਾਨੂੰ ਜਿਹੜੇ ਬੰਦੇ ਹੈਗੇ ਉਹਨਾਂ ਦੇ ਪਤੇ ਲੱਗਣੇ ਸ਼ੁਰੂ ਹੋ ਗਏ ਆ।
ਹਾਂਜੀ, ਉਹਦੀ ਅਰੈਸਟ ਤੋਂ ਬਾਅਦ ਰਿਕਵਰੀਆਂ ਹੋਣਗੀਆਂ। ਇਹਨਾਂ ਦਾ ਜਿਹੜਾ ਟਰੈਕਟਰ ਹੈਗਾ ਵਾ, ਉਹ ਸਾਨੂੰ ਮਿਲ ਗਿਆ। ਸੋਨਾਲੀਕਾ ਟਰੈਕਟਰ ਨਵਾਂ ਹੀ।
ਕੀ ਕੀ ਲੈ ਕੇ ਗਏ ਸੀ ਸਰ ਕੋਈ?
ਉਹ ਦੱਸਦਾ ਹੁਣੇ ਬਿਆਨ ਹੋ ਗਿਆ ਕਿ ਟਰੈਕਟਰ ਵਾ, ਬੁਲਟ ਮੋਟਰਸਾਈਕਲ ਆ, ਇਹਨਾਂ ਦੀ ਕੁੜੀ ਵਿਦੇਸ਼ ਜਿਹੜੀ ਰਹਿੰਦੀ ਹੈਗੀ ਆ ਉਹਦਾ ਤੇ ਇਹਨਾਂ ਦੇ ਜਵਾਈ ਦਾ ਗਹਿਣਾ ਗੱਟਾ ਪਿਆ ਸੀਗਾ ਇਹਨਾਂ ਦੇ ਕੋਲ ਤੇ ਕੁਝ ਪੈਸੇ ਸੀ ਇਹਨਾਂ ਨੇ ਕਢਾਏ, ਲੱਖ ਰੁਪਈਆ ਉਹ ਆ। ਮੇਨ ਜਿਹੜੇ ਪ੍ਰਾਪਰਟੀ ਦੇ ਕਾਗਜ਼ ਝਗੜੇ ਵਾਲੀ ਦੇ ਉਹ ਲੈ ਗਏ ਨਾਲ। ਇਸ ਵੇਲੇ ਇਹਨਾਂ ਦੇ ਜਿਹੜੇ ਇੱਕ ਤੇ ਬੀਬੀ ਕਸ਼ਮੀਰ ਕੌਰ ਵਾ ਇੱਥੇ ਲੋਹੀਆਂ, ਦੂਜੇ ਬਲਵਿੰਦਰ ਸਿੰਘ ਜਿਹੜੇ ਹੈਗੇ ਆ ਉਹ ਚੰਡੀਗੜ੍ਹ ਪੀਜੀ ਆ।
ਉਹ ਬੱਚੇ ਬੱਚੇ ਸੱਟ ਲੱਗੀ?
ਨਹੀਂ, ਸਾਡੇ ਕੋਲ ਬੱਚੇ ਦੀ ਸੱਟ ਵਾਲਾ ਨਹੀਂ ਕੋਈ ਵੀ ਹੈ, ਪਰ ਉਦਾਂ ਉਹਨਾਂ ਨੇ ਖਰੂਦ ਵਾਹਵਾ ਪਾਇਆ ਹੈਗਾ, ਭੰਨ ਤੋੜ ਤੁਸੀਂ ਵੇਖ ਹੀ ਲਈ ਸਾਰੀ, ਕੋਈ ਛੱਡਿਆ ਨਹੀਂ। ਜੇ ਗਾੜੀ ਆ ਜਾਂਦਾ ਤੇ ਬਖਸ਼ਣਾ ਤੇ ਉਹਨਾਂ ਨੇ ਹੈ ਨਹੀਂ ਸੀ। ਓਕੇ, ਧੰਨਵਾਦ। ਚਲੋ ਠੀਕ ਹੈ।
Sir, thank you.
ਕੋਈ ਨਹੀਂ, ਮੈਂ ਆਪ ਜਾਵਾਂ।
ਇੰਨੀ ਗੁੰਡਾਗਰਦੀ ਤੇ ਇੰਨੀ ਮੰਡੀਰ ਇਕੱਠੀ ਹੋ ਗਈ, ਇਹਦੇ ਵਿੱਚ ਵੀ ਕਿਸੇ ਦਾ ਹੱਥ ਹੈ ਪਿੱਛੇ, ਜਿਹੜੇ ਕਿਸੇ ਨੇ ਘੱਲੀ ਹੈ। ਕੋਈ ਆਪਣੇ ਆਪ ਇੱਕ ਬੰਦੇ ਦੇ ਨਾਲ ਹੀ ਨਹੀਂ ਮੰਡੀਰ ਨਹੀਂ, ਉਹਦੇ ਗੈਂਗ ਹੁੰਦੇ ਨੇ, ਗੈਂਗ ਦੇ ਵੀ ਪੂਰੀ